ਬੈਠ ਬੈਠ ਕੇ ਨਾ ਤੂੰ ਇੱਥੇ ਆ ਜੀ, ਮੇਰੇ ਨਾਲ ਮੰਤਰੀ ਜੀ ਨਾਲ ਬੈਠ ਕੇ ਗੱਲ ਕਰਨੀ ਜਿਹੜੀ ਕਰਨੀ ਹੈ।
ਪਹੁੰਚੇ ਸੀਗੇ ਪਿੰਡ ਭੋਤਨਾ ਦੇ ਵਿੱਚ, ਹਨਾ? ਤੇ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਕਿ- ਤੁਸੀਂ ਕਹਿਣਾ ਕੀ ਚਾਹੁੰਦੇ ਸੀਗੇ ਉਹ?
ਹਾਂਜੀ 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 ਹਾਂਜੀ।
ਜਿੱਥੇ ਮਰਜ਼ੀ ਬੈਠ ਕੇ ਗੱਲ ਕਰ ਲਓ। ਸਾਰੇ ਬੰਦਾ ਬੰਦਾ ਪ੍ਰੋਗਰਾਮ ਖਰਾਬ ਕਰੀ ਜਾਣਾ।
ਜੀ
ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ ਜੀ ਪਿਛਲੇ ਸੱਤ ਸਾਲਾਂ ਤੋਂ ਕੁਲਵੰਤ ਪੰਡੋਰੀ ਜੀ ਨੂੰ ਤਿੰਨ ਮੰਗ ਪੱਤਰ ਦੇ ਚੁੱਕੇ ਹਾਂ, ਤੇ ਉਸ ਤੋਂ ਬਾਅਦ ਕਿ ਪਿਛਲੇ ਦੋ ਸਾਲਾਂ ਤੋਂ ਅਸੀਂ ਖੇਡ ਮੰਤਰੀ ਜੀ ਨੂੰ ਵੀ, ਮੀਤ ਹੇਅਰ ਜੀ ਨੂੰ ਦੋ ਮੰਗ ਪੱਤਰ ਦੇ ਚੁੱਕੇ ਹਾਂ, ਤੇ ਬਾਰ-ਬਾਰ ਉਸ ਤੋਂ ਇਲਾਵਾ ਮਿਲਦੇ ਵੀ ਰਹੇ ਹਾਂ ਖੇਡ ਗਰਾਊਂਡ ਦੀਆਂ ਸਮੱਸਿਆਵਾਂ ਨੂੰ ਲੈ ਕੇ।
ਜੀ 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 ਜੀ
ਇਹ ਅਥਾਰਟੀ ਐਮ ਐਲ ਏ ਨੂੰ ਦਿੱਤੀ ਸੀ ਕਿ ਤੁਸੀਂ ਜੋ ਰਿਕਮੈਂਡ ਕਰ ਦੋਗੇ ਕਲਾ ਪਿੰਡਾਂ ਦੇ ਨਾਮ, ਅਸੀਂ ਉਹਨਾਂ ਕਲੱਬਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਜਿਹੜੇ ਚੈੱਕ ਆ ਉਹ ਦੇ ਦਿਆਂਗੇ।
ਜੀ ਜੀ
ਉਹਦੇ ਵਿੱਚ ਪਿੰਡ ਭੋਤਨਾ ਦਾ ਜਿਹੜਾ ਸ਼ਹੀਦ ਭਗਤ ਸਿੰਘ ਯੂਥ ਕਲੱਬ ਆ, ਉਹਦਾ ਨਾਮ ਕੱਟ ਦਿੱਤਾ ਗਿਆ ਜੀ। ਹੈਡ ਪੀ I S ਦੇ ਐਕਸੀਲੈਂਸੀ ਸੈਂਟਰਾਂ 'ਚ ਵੀ ਗਏ ਨੇ, ਸਟੇਟ ਲੈਵਲ 'ਤੇ ਸਾਡੇ ਬੱਚੇ ਖੇਡੇ ਨੇ। ਤੇ ਗੱਲ ਤਾਂ ਇਹ ਹੈ ਜੀ ਵੀ ਹਾਂ, ਪੰਜਾਬ ਸਰਕਾਰ ਦਾ ਜਿਹੜਾ ਏਜੰਡਾ ਵੀ ਕਿਤੇ ਨਾ ਕਿਤੇ ਚਾਰ ਕਿਲੋਮੀਟਰ 'ਚ ਖੇਡ ਨਰਸਰੀਆਂ ਬਣਾ ਦਿਆਂਗੇ।
ਜੀ ਜੀ
ਇੱਥੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਟਾਈਮ ਘੱਟ ਹੈ। ਸੋ ਮੰਤਰੀ ਸਾਹਿਬ ਨੇ ਵੀ ਅੱਗੇ ਪ੍ਰੋਗਰਾਮਾਂ ਤੇ ਜਾਣਾ, ਐਮਐਲਏ ਸਾਹਿਬ ਨੇ ਵੀ ਜਾਣਾ ਹੈ।
ਕਹਿੰਦੇ ਆ ਕਿ ਅਸੀਂ ਜਿਹੜਾ ਕਿ ਆਉਣ ਵਾਲੇ ਚੋਣਾਂ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਖੇਡ ਗਰਾਊਂਡ ਭੋਤਨਾ ਲਈ ਪੱਚੀ ਲੱਖ ਰੁਪਏ ਦੀ ਹੈ ਜਿਹੜੀ ਰਾਸ਼ੀ ਅਸੀਂ ਜਾਰੀ ਕਰ ਦਿਆਂਗੇ।
ਜੀ
ਪਰ ਅਸੀਂ ਫਿਰ ਉਹੀ ਗੱਲ ਕਹਿੰਦੇ ਆ ਕਿ ਜੋ ਲਾਰੇ ਪਿਛਲੇ ਪੰਜ ਸੱਤ ਸਾਲਾਂ ਤੋਂ ਸਾਨੂੰ ਲਾਏ ਜਾ ਰਹੇ ਆ, ਤੇ ਸਾਨੂੰ ਅਜੇ ਤੱਕ ਕੋਈ ਇੰਨਾ ਭਰੋਸਾ ਨਹੀਂ ਹੈ ਕਿ ਸਾਡਾ ਇਹ ਮੰਗ ਆ ਜਿਹੜੀ ਉਹ ਮੰਨੀ ਜਾਊਗੀ।
ਜੀ ਪੂਰੇ ਦੇਸ਼ ਭਰ ਵਿੱਚ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਲੋਕ ਸਭਾ ਹਲਕਾ ਸੰਗਰੂਰ ਤੋਂ ਕੈਬਨਿਟ ਮੰਤਰੀ ਅਤੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਪਿੰਡ ਭੋਤਨਾ ਵਿਖੇ ਪੁੱਜਦੇ ਨੇ, ਜਿੱਥੇ ਯੁਵਕ ਸੇਵਾਵਾਂ ਕਲੱਬ ਦੇ ਵੱਲੋਂ ਉਹਨਾਂ ਨੂੰ ਕੁਝ ਸਵਾਲ ਕੀਤੇ ਜਾਂਦੇ ਨੇ। ਇਹ ਜਿਹੜਾ ਸਵਾਲ ਕਰ ਰਿਹਾ ਨੌਜਵਾਨ ਹੈ, ਇਹ ਹਾਕੀ ਕੋਚ ਜਗਪਾਲ ਸਿੰਘ ਪਾਲਾ ਭੂਤਨਾ, ਜਿਹੜਾ ਕਿ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੂੰ ਗਰਾਊਂਡ ਦੀ ਬਿਹਤਰੀ ਲਈ ਜਿਹੜੇ ਦਿੱਤੇ ਹੋਏ ਮੰਗ ਪੱਤਰਾਂ ਦੇ ਬਾਰੇ ਦੇ ਵਿੱਚ ਪੁੱਛ ਰਿਹਾ। SATKARTAR NEWS NETWORK ਦੀ Team ਦੇ ਵੱਲੋਂ ਜਦੋਂ ਵਿਰੋਧ ਕਰਨ ਵਾਲੇ ਨੌਜਵਾਨ ਦੇ ਬਾਰੇ ਦੇ ਵਿੱਚ ਜਾਣਕਾਰੀ ਹਾਸਲ ਕੀਤੀ ਗਈ ਤਾਂ ਲੋਕਾਂ ਦਾ ਕਹਿਣਾ ਸੀ ਕਿ ਇਹ ਉਹ ਨੌਜਵਾਨ ਹੈ ਜਿਹੜਾ ਪਿੰਡ ਭੂਤਨਿਆਂ ਦੀ ਹਾਕੀ ਟੀਮ ਨੂੰ ਪੰਜਾਬ ਪੱਧਰ ਦੇ ਉੱਤੇ ਲੈ ਕੇ ਗਿਆ। ਇਹ ਨੌਜਵਾਨ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਇਸ ਦੀ ਮੰਗ ਸੀ ਕਿ ਪਿੰਡ ਭੂਤਨਾ ਦੇ ਵਿੱਚ ਜਿਹੜਾ ਹਾਕੀ ਗਰਾਊਂਡ ਹੈ ਉਹਦੀ ਬਿਹਤਰੀ ਲਈ ਕੰਮ ਕੀਤਾ ਜਾਵੇ। ਕੋਚ ਪਾਲਾ ਸਿੰਘ ਨੇ ਕਿਹਾ ਕਿ ਉਸਦੀ ਜਿਹੜੀ ਮੰਗ ਸੀ ਉਹ ਖੇਡ ਗਰਾਊਂਡ ਨੂੰ ਲੈ ਕੇ ਸੀ, ਉਸ ਦਾ ਵਿਰੋਧ ਕਰਨ ਦਾ ਕੋਈ ਰੀਜਨ ਨਹੀਂ ਸੀਗਾ, ਉਹ ਸਿਰਫ ਗੱਲਬਾਤ ਕਰਨੀ ਚਾਹੁੰਦੇ ਸੀ। ਸਾਡੀ ਗੱਲਬਾਤ ਵੀ ਹੋਈ, ਆਓ ਸੁਣਾਉਂਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਸਤਕਰਤਾਰ ਨਿਊਜ਼ ਚੈਨਲ ਤੋਂ ਗੱਲ ਕਰ ਰਹੇ ਹਾਂ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ ਵਧੀਆ ਜੀ।
ਵੀਰ ਜੀ, ਇੱਕ ਅੱਜ ਨਾ ਇੱਕ ਐਮਐਲਏ ਸਾਹਿਬ ਤੇ ਕੈਪਟਨ ਮੰਤਰੀ ਗੁਰਮੀਤ ਮੀਤ ਹੇਅਰ ਜੀ ਪਹੁੰਚੇ ਸੀਗੇ ਪਿੰਡ ਭੋਤਨਾ ਦੇ ਵਿੱਚ, ਹਨਾ? ਤੇ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਤੁਸੀਂ ਕਹਿਣਾ ਕੀ ਚਾਹੁੰਦੇ ਸੀਗੇ ਉਹ?
ਹਾਂਜੀ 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 ਅੱਜ ਪਿੰਡ ਭੂਤਨਿਆਂ ਦੇ ਵਿੱਚ ਹੀ ਗਏ, ਯਾਨੀ ਕਿ ਲੋਕ ਸਭਾ ਚੋਣਾਂ ਦੇ ਪ੍ਰਚਾਰ ਲਈ ਖੇਡ ਮੰਤਰੀ ਮੀਤ ਹੇਅਰ ਜੀ ਤੇ ਆਪਣੇ ਐਮਐਲਏ ਸਾਹਿਬ mehalkalan ਕੁਲਵੰਤ ਸਿੰਘ ਜੀ ਪੰਡੋਰੀ ਪਹੁੰਚੇ ਸੀ ਜੀ। ਅਸੀਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ ਜੀ ਪਿਛਲੇ ਸੱਤ ਸਾਲਾਂ ਤੋਂ ਕੁਲਵੰਤ ਪੰਡੋਰੀ ਜੀ ਨੂੰ ਤਿੰਨ ਮੰਗ ਪੱਤਰ ਦੇ ਚੁੱਕੇ ਹਾਂ ਤੇ ਉਸ ਤੋਂ ਬਾਅਦ ਕਿ ਪਿਛਲੇ ਦੋ ਸਾਲਾਂ ਤੋਂ ਅਸੀਂ ਖੇਡ ਮੰਤਰੀ ਜੀ ਨੂੰ ਵੀ ਮੀਤ ਹੇਅਰ ਜੀ ਨੂੰ ਦੋ ਮੰਗ ਪੱਤਰ ਦੇ ਚੁੱਕੇ ਹਾਂ ਤੇ ਬਾਰ-ਬਾਰ ਉਸ ਤੋਂ ਇਲਾਵਾ ਮਿਲਦੇ ਵੀ ਰਹੇ ਹਾਂ ਖੇਡ ਗਰਾਊਂਡ ਦੀਆਂ ਸਮੱਸਿਆਵਾਂ ਨੂੰ ਲੈ ਕੇ।
ਜੀ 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 ਜੀ
ਉਹਨਾਂ ਮੰਗ ਪੱਤਰਾਂ ਦੇ ਉੱਤੇ ਅਜੇ ਤੱਕ ਇੱਕ ਵੀ ਵਾਰ ਨਾ ਤਾਂ ਖੇਡ ਮੰਤਰੀ ਵੱਲੋਂ ਤੇ ਨਾ ਐਮਐਲਏ ਸਾਹਿਬ ਵੱਲੋਂ ਗੌਰ ਹੋਈ ਨਹੀਂ, ਤੇ ਉਸ ਚੀਜ਼ ਦੇ ਰੋਸ ਵਜੋਂ ਅਸੀਂ ਅੱਜ ਆਪਣੇ ਮੰਗ ਪੱਤਰਾਂ ਦੇ ਉੱਪਰ ਹੀ ਗੌਰ ਕਰਨ ਦੇ ਲਈ ਆਪਣੀਆਂ ਮੰਗਾਂ ਜਿਹੜੀਆਂ ਉਹ ਉਹਨਾਂ ਦੇ ਧਿਆਨ 'ਚ ਦੁਬਾਰੇ ਲਿਆਂਦੀਆਂ ਤੇ ਉਹਦੇ ਵਿੱਚ ਜਿਹੜਾ ਕੀ ਹੈ ਕਿ ਉੱਥੇ ਰੇੜਕਾ ਹੁੰਦਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ ਉਹ ਕਾਫੀ ਯਾਨੀ ਕਿ ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ।
ਜੀ ਜੀ ਜੀ। ਅੱਛਾ, ਜਦੋਂ ਇਹ ਤੁਸੀਂ ਬਤੌਰ ਕੋਚ ਕੰਮ ਕਰ ਰਹੇ ਹੋ ਜੀ ਉੱਥੇ ਖੇਡ ਗਰਾਊਂਡ ਦੇ ਵਿੱਚ?
ਹਾਂ ਹਾਂਜੀ ਹਾਂਜੀ ਅਸੀਂ ਸਾਡੇ ਪਿੰਡ ਦੇ ਵਿੱਚ ਖੇਡ ਗਰਾਊਂਡ ਦੇ ਵਿੱਚ ਹਾਕੀ ਗੇਮ ਚੱਲ ਰਹੀ ਹੈ ਜੀ ਪਿਛਲੇ ਦੋ ਤਿੰਨ ਸਾਲਾਂ ਤੋਂ, ਤੇ ਉਸ ਯਾਨੀ ਕਿ ਅਸੀਂ ਉਸੇ ਰਿਲੇਟਡ ਆ ਜਿਹੜੀਆਂ ਕਿ ਖੇਡ ਗਰਾਊਂਡ ਦੇ ਵਿੱਚ ਜਿਵੇਂ ਜਾਲੀ ਦੀ ਸਮੱਸਿਆ ਜੀ, ਇੱਕ ਦੋ ਹੋਰ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਨੇ, ਤੇ ਉਹ ਸਮੱਸਿਆਵਾਂ ਅਸੀਂ ਚਾਹੁੰਦੇ ਸੀ ਕਿ ਛੇਤੀ ਛੇਤੀ ਹੱਲ ਹੋ ਜਾਣ ਜੀ।
ਜੀ ਜੀ। ਜਗਪਾਲ ਜੀ, ਜਿਹੜਾ ਤੁਸੀਂ ਕਿਉਂਕਿ ਬਹੁਤ ਸਾਰੇ ਗਰਾਊਂਡ ਬਣਾਏ ਗਏ ਨੇ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਵੀ, ਹਨਾ, ਉਹਦੇ ਲਈ ਕੀ ਕਲੱਬ ਵੱਲੋਂ ਅਪਲਾਈ ਕੀਤਾ ਗਿਆ ਸੀ, ਉਹਦੇ ਲਈ ਕੀ ਗੱਲਬਾਤ ਜਿਹੜੀ ਚੱਲੀ ਆ?
ਹਾਂਜੀ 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 ਕਿਉਂਕਿ ਕੀ ਹੋਇਆ ਨਾ ਕਿ ਯੁਵਕ ਸੇਵਾਵਾਂ ਡਿਪਾਰਟਮੈਂਟ ਨੇ ਜੀ ਪਿਛਲੇ ਦਿਨੀ ਕਲੱਬਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ, ਤੇ ਉਹ ਅਸੀਂ ਜਦੋਂ ਐਮਐਲਏ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਹੈ ਕਿ ਯੁਵਕ ਸੇਵਾਵਾਂ ਡਿਪਾਰਟਮੈਂਟ ਨੇ ਇਹ ਅਥਾਰਟੀ ਐਮਐਲਏ ਨੂੰ ਦਿੱਤੀ ਸੀ ਕਿ ਤੁਸੀਂ ਜੋ ਰਿਕਮੈਂਡ ਕਰ ਦੋਗੇ ਕਲਾ ਪਿੰਡਾਂ ਦੇ ਨਾਮ, ਅਸੀਂ ਉਹਨਾਂ ਕਲੱਬਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਜਿਹੜੇ ਚੈੱਕ ਆ ਉਹ ਦੇ ਦਿਆਂਗੇ।
ਜੀ ਜੀ।
ਉਹਦੇ ਵਿੱਚ ਪਿੰਡ ਭੋਤਨਾ ਦਾ ਜਿਹੜਾ ਸ਼ਹੀਦ ਭਗਤ ਸਿੰਘ ਯੂਥ ਕਲੱਬ ਆ ਉਹਦਾ ਨਾਮ ਕੱਟ ਦਿੱਤਾ ਗਿਆ ਜੀ।
ਜੀ
ਬਲਕਿ ਉਹੀ ਕਹਿ ਰਿਹਾ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਕਲੱਬ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਆ, ਤੇ ਇੱਕ ਇਸ ਇਸ ਸਬੰਧ ਵਿਸ਼ੇ ਤੇ ਵੀ ਥੋੜ੍ਹਾ ਜਿਹਾ ਕਲੱਬ ਦੇ ਜਿਹੜੇ ਮੈਂਬਰ ਸੀਗੇ ਉਹ ਸਾਰੇ ਕਿਤੇ ਨਾ ਕਿਤੇ ਨਿਰਾਸ਼ ਪਾਏ ਗਏ ਜੀ।
ਜੀ ਜੀ। ਅੱਛਾ, ਮੈਂ ਕੋਚ ਸਾਹਿਬ ਤੁਹਾਡੇ ਬਾਰੇ ਵੀ ਕਿਉਂਕਿ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ, ਤੁਹਾਡੇ ਵੀ ਬੱਚੇ ਜਿਹੜੇ ਖੇਡ ਗਰਾਊਂਡ ਦੇ ਵਿੱਚ ਬਹੁਤ ਸਾਰੇ ਮੈਡਲ ਵੀ ਲੈ ਕੇ ਆਏ ਨੇ ਤੇ ਪੰਜਾਬ ਪੱਧਰੀ ਮੁਕਾਬਲਿਆਂ ਦੇ ਵਿੱਚ ਵੀ ਰਹੇ ਨੇ, ਤੇ ਕੋਚ ਗਰਾਊਂਡਾਂ ਨੂੰ ਦੇਣ ਦੇ ਦਾਅਵੇ ਕਰ ਰਹੀ ਆ ਸਰਕਾਰ, ਕੀ ਲੱਗਦਾ ਤੁਹਾਨੂੰ ਕਿ ਤੁਹਾਡੇ ਵਰਗੇ ਕਿੰਨੀ ਤਨਖਾਹ ਤੇ ਤੁਸੀਂ ਉੱਥੇ ਕੰਮ ਕਰ ਰਹੇ ਹੋ?
ਹਾਂਜੀ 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 ਨਹੀਂ ਨਹੀਂ ਜੀ, ਅਸੀਂ ਤਾਂ ਜੀ ਫ੍ਰੀ ਆਫ ਕਾਸਟ ਕੰਮ ਕਰ ਰਹੇ ਹਾਂ ਜੀ। ਸਾਡੇ ਬੱਚੇ ਰੈਡ ਪੀ I S ਦੇ ਐਕਸੀਲੈਂਸੀ ਸੈਂਟਰਾਂ 'ਚ ਵੀ ਗਏ ਨੇ, ਸਟੇਟ ਲੈਵਲ 'ਤੇ ਸਾਡੇ ਬੱਚੇ ਖੇਡੇ ਨੇ।
ਜੀ
ਤੇ ਗੱਲ ਤਾਂ ਇਹ ਹੈ ਜੀ ਵੀ ਹਾਂ, ਪੰਜਾਬ ਸਰਕਾਰ ਦਾ ਜਿਹੜਾ ਏਜੰਡਾ ਵੀ ਕਿਤੇ ਨਾ ਕਿਤੇ ਚਾਰ ਕਿਲੋਮੀਟਰ 'ਚ ਖੇਡ ਨਰਸਰੀਆਂ ਬਣਾ ਦਿਆਂਗੇ।
ਜੀ ਜੀ।
ਹਾਂ, ਉਹ ਕਈ ਸੀ ਕਈ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਹੋਣਗੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕੰਮ ਨਹੀਂ ਕਰ ਰਹੇ। ਅਸੀਂ ਕਹਿੰਦੇ ਹਾਂ ਵੀ ਜਿਹੜੇ ਕੋਲ ਹਾਂਜੀ ਹਾਂਜੀ ਅਸੀਂ ਕਹਿੰਦੇ ਕਿ ਕੁਝ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣੇ ਨੇ, ਉਹਨਾਂ ਲਈ ਵੀ ਛੋਟੀਆਂ ਛੋਟੀਆਂ ਗ੍ਰਾਂਟਾਂ ਜਾਰੀ ਕਰਕੇ ਉਹਨਾਂ ਦੀ ਜਿਹੜੀ ਨੁਹਾਰ ਨੂੰ ਵੀ ਬਦਲਣਾ ਚਾਹੀਦਾ,
ਜੀ ਬਹੁਤ ਸਾਰੇ ਬਣੇ ਵੀ ਨੇ ਜੀ ਗਰਾਊਂਡ।
ਜੀ।
ਕਿਉਂਕਿ ਕੀ ਆ ਕਿ ਪਿੰਡ ਭੂਤਨਾ ਦਾ ਜਿਹੜਾ ਖੇਡ ਗਰਾਊਂਡ ਆ, ਇਹ ਗੈਰ ਪੋਲੀਟੀਕਲ ਸਪੋਰਟ ਤੋਂ ਹੁਣ ਤੱਕ ਬਣਾਇਆ ਗਿਆ, ਜਿਹਦੇ ਤੇ ਲੱਖਾਂ ਰੁਪਈਆ ਪਿੰਡ ਦੇ ਨੌਜਵਾਨਾਂ ਨੇ, ਐਨ ਆਰ ਆਈ ਵੀਰਾਂ ਨੇ ਖਰਚਿਆ।
ਜੀ।
ਜਿਹਦੇ ਤੇ ਹਜੇ ਤੱਕ ਸਰਕਾਰ ਵੱਲੋਂ ਕੋਈ ਰੁਪਈਆ, ਕੋਈ ਰਾਸ਼ੀ ਨਹੀਂ ਅਜੇ ਤੱਕ ਜਾਰੀ ਹੋਈ। ਯਾਨੀ ਕਿ ਉਹ ਜਿਹੜਾ ਅਸੀਂ ਚਾਹੁੰਦੇ ਆ ਕਿ ਕੁਛ ਨਾ ਕੁਛ ਸਰਕਾਰ ਆ ਜਿਹੜੀ ਉਹ ਰਾਸ਼ੀ ਜਾਰੀ ਕਰੇ, ਤਾਂ ਜੋ ਖੇਡ ਗਰਾਊਂਡ ਦੀ ਦਿੱਖ ਹੋਰ ਸੁਧਰ ਜੇ, ਤੇ ਨਾਲੇ ਨਾਲ ਜਿਹੜਾ ਅਸੀਂ ਕੰਟਰੀਬਿਊਸ਼ਨ ਕਰ ਰਹੇ ਹਾਂ ਪਿਛਲੇ ਦੋ ਤਿੰਨ ਸਾਲਾਂ ਤੋਂ, ਬੱਚੇ ਜਾ ਰਹੇ ਨੇ ਸਟੇਟ ਲੈਵਲ ਤੇ ਜਾਂ ਸਪੋਰਟਸ ਅਕੈਡਮੀਆਂ ਦੇ ਵਿੱਚ, ਉਹ ਚੀਜ਼ ਨੂੰ ਨਿਰੰਤਰ ਜਾਰੀ ਰੱਖਿਆ ਜਾਵੇ।
ਜੀ। ਜੀ ਜੀ। ਜੀ ਜੀ ਜਿਹੜਾ ਅੱਜ ਦੇ ਇਸ ਜਿਹੜੀ ਹੋਈ ਆ ਘਟਨਾਕ੍ਰਮ, ਇਹਦੇ ਤੋਂ ਕੀ ਬੁਲਾਇਆ ਤੁਹਾਨੂੰ ਬਾਅਦ ਦੇ ਵਿੱਚ ਕਿ ਤੁਹਾਡੀ ਜਿਹੜੀ ਮੰਗ ਆ ਕੋਈ ਉਹਨੂੰ ਕੋਈ ਹੱਲ ਹੋਊਗਾ?
ਹਾਂਜੀ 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 ਖੇਡ ਮੰਤਰੀ ਮੀਤ ਹੇਅਰ ਵੱਲੋਂ ਭਰੋਸਾ ਦਵਾਇਆ ਗਿਆ। ਉਹ ਕਹਿੰਦੇ ਆ ਕਿ ਅਸੀਂ ਜਿਹੜਾ ਕਿ ਆਉਣ ਵਾਲੇ ਚੋਣਾਂ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਖੇਡ ਗਰਾਊਂਡ ਭੂਤਨਾ ਲਈ ਪੱਚੀ ਲੱਖ ਰੁਪਏ ਦੀ ਹੈ ਜਿਹੜੀ ਰਾਸ਼ੀ ਅਸੀਂ ਜਾਰੀ ਕਰ ਦਿਆਂਗੇ।
ਜੀ
ਪਰ ਅਸੀਂ ਫਿਰ ਉਹੀ ਗੱਲ ਕਹਿੰਦੇ ਆ ਕਿ ਜੋ ਲਾਰੇ ਪਿਛਲੇ ਪੰਜ ਸੱਤ ਸਾਲਾਂ ਤੋਂ ਸਾਨੂੰ ਲਾਏ ਜਾ ਰਹੇ ਆ, ਤੇ ਸਾਨੂੰ ਅਜੇ ਤੱਕ ਕੋਈ ਇੰਨਾ ਭਰੋਸਾ ਨਹੀਂ ਹੈ ਕਿ ਸਾਡਾ ਇਹ ਮੰਗ ਆ ਜਿਹੜੀ ਉਹ ਮੰਨੀ ਜਾਊਗੀ, ਕਿਉਂਕਿ ਜਿੰਨਾ ਚਿਰ ਉਹ ਇਸ ਚੀਜ਼ ਨੂੰ ਅਮਲੀ ਜਾਮਾ ਨਹੀਂ ਪਹਿਨਾਉਂਦੇ, ਓਨਾ ਚਿਰ ਅਸੀਂ ਇਸ ਇਹਨੂੰ ਇੰਨਾ ਉਹ ਸੀਰੀਅਸ ਨਹੀਂ ਲੈ ਰਹੇ।
ਜੀ,
ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੱਚੀ ਲੱਖ ਰੁਪਇਆ ਦੇ ਦਾਂਗੇ, ਪਰ ਦੇਖਦੇ ਹਾਂ ਕਿ ਕਿੰਨਾ ਚਿਰ ਉਹ ਇਹਨੂੰ ਚੀਜ਼ ਨੂੰ ਅਮਲੀ ਰੂਪ 'ਚ ਜ਼ਮੀਨ ਤੇ ਲਾਗੂ ਕਰਦੇ ਨੇ।
ਜਗਪਾਲ ਜੀ, ਇੱਕ ਤੁਹਾਨੂੰ ਇਹ ਲੋਕ ਅਪੀਲ ਕੀ ਹੈ ਪੰਜਾਬ ਸਰਕਾਰ ਨੂੰ, ਕਿਉਂਕਿ ਤੁਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਬੱਚਿਆਂ ਨੂੰ ਲੈ ਕੇ ਗਏ ਹੋ, ਪੰਜਾਬ ਪੱਧਰੀ, ਸਟੇਟ ਪੱਧਰੀ ਬੱਚੇ ਖੇਡੇ ਆ, ਅਪੀਲ ਕੀ ਆ ਜਿਹੜੇ ਕੋਚ ਦੇਣ ਦੀ ਗੱਲ ਹੋ ਰਹੀ ਹੈ ਜਾਂ ਹੋਰ ਗਰਾਊਂਡਾਂ ਦੀ ਗੱਲ ਹੋ ਰਹੀ ਹੈ, ਅਪੀਲ ਕੀ ਆ ਤੁਹਾਡੇ ਵੱਲੋਂ ਇੱਕ ਬਤੌਰ ਕੋਚ ਹੋਣ ਦੇ ਨਾਤੇ?
ਦੇਖੋ ਜੀ, ਅਪੀਲ ਤਾਂ ਇਹੀ ਹੈ ਜੀ ਵੀ ਇੱਕ ਤਾਂ ਡਿਸਟ੍ਰਿਕਟ ਬਰਨਾਲੇ ਦੇ ਕੋਲੇ ਐਸਟੋਟਰਫਾਂ ਹੈ ਨਹੀਂ, ਬਰਨਾਲੇ ਦੇ ਕੋਲੇ ਐਸਟੋਟਰਫ ਹੈ ਨਹੀਂ ਹਾਕੀ ਦੇ ਲਈ।
ਜੀ।
ਇੱਕ ਤਾਂ ਐਸਟੋਟਰਫ ਦਾ ਇੱਥੇ ਇੰਤਜ਼ਾਮ ਹੈ, ਇੱਕ ਇੱਕ ਹੀ ਗੌਰਮੈਂਟ ਇਹ ਕਹਿ ਰਹੀ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਚਾਂ ਦਾ ਇੰਤਜ਼ਾਮ ਕਰਾਂਗੇ, ਕਿਉਂਕਿ ਕੋਚਾਂ ਦੀਆਂ ਵੈਕੈਂਸੀਆਂ ਬਰਨਾਲੇ ਡਿਸਟ੍ਰਿਕਟ ਦੇ ਵਿੱਚ ਬਹੁਤ ਖਾਲੀ ਪਈਆਂ ਨੇ।
ਜੀ ਜੀ।
ਤੇ ਅਸੀਂ ਜਿਵੇਂ ਕਹਿ ਰਹੇ ਕਿ ਹਰ ਚਾਰ ਕਿਲੋਮੀਟਰ ਦੇ ਵਿੱਚ ਨਰਸਰੀ ਬਣਾ ਦਿਆਂਗੇ, ਖੇਡ ਬਜਟ ਵੱਡਾ ਕਰ ਦਿਆਂਗੇ, ਮਤਲਬ ਕੀ ਹੈ ਕਿ ਗੱਲਾਂ ਹੋ ਰਹੀਆਂ ਨੇ।
ਜੀ।
ਅਸੀਂ ਕਹਿੰਦੇ ਵੀ ਉਹਨਾਂ ਚੀਜ਼ਾਂ ਨੂੰ ਅਮਲੀ ਜਾਮਾ ਪਹਿਨਾਓ ਕਿ ਜਿਹੜਾ ਚਾਰ ਕਿਲੋਮੀਟਰ ਦੇ ਵਿੱਚ ਜਿਹੜਾ ਇਹਨਾਂ ਦਾ ਰੋਡ ਮੈਪ ਆ, ਕਿ ਵਾਕਈ ਉਹਦੇ ਤੇ ਕੰਮ ਹੋ ਰਿਹਾ, ਕਿ ਜਿੰਨੀਆਂ ਨਰਸਰੀਆਂ ਖੇਡ ਨਰਸਰੀਆਂ ਬਣ ਰਹੀਆਂ, ਕਿ ਵਾਕਈ ਉਹਨਾਂ ਨੂੰ ਤੁਸੀਂ ਪ੍ਰੋਪਰ ਫੰਡ ਜਾਰੀ ਕਰ ਰਹੇ ਹੋ।
ਜੀ। ਜੀ।
ਤੇ ਇਹ ਆ ਵੀ ਖੇਡ ਗਰਾਊਂਡ ਜਿੰਨੇ ਪਿੰਡਾਂ ਦੇ ਵਿੱਚ ਜਿਹੜੇ ਬਣੇ ਹੋਏ ਆ, ਜੇ ਉਹ ਖੇਡ ਨਰਸਰੀਆਂ ਤੋਂ ਸੱਖਣੇ ਰਹਿ ਜਾਣਗੇ ਤਾਂ ਉਹਨਾਂ ਨੂੰ ਵੀ ਥੋੜ੍ਹੀਆਂ ਥੋੜ੍ਹੀਆਂ ਗ੍ਰਾਂਟਾਂ ਜਾਰੀ ਕਰਕੇ ਉਹਨਾਂ ਦੀ ਵੀ ਨੁਹਾਰ ਬਦਲੋ।
ਜੀ। ਜੀ ਜੀ ਬਹੁਤ ਬਹੁਤ ਧੰਨਵਾਦ ਜੀ ਜਗਪਾਲ ਜੀ ਸਮਾਂ ਦੇਣ ਲਈ।
ਓਕੇ।
ਇਸ ਪੂਰੇ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਆ ਜਿਹੜੀ ਉਹ ਤੁਹਾਡੇ ਤੱਕ ਪੁੱਜ ਸਕੇ। ਮੈਂ paliwazidke, ਮੈਨੂੰ ਦਿਓ ਇਜਾਜ਼ਤ, ਧੰਨਵਾਦ।